ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਇੱਕ ਵਾਰ ਫਿਰ ਵੱਡੀ ਖਬਰ ਆ ਰਹੀ ਹੈ ਕਿ ਅਮਰੀਕਾ ਦੇ ਵਿੱਚ ਪੰਜਾਬੀ ਟਰੱਕ ਡਰਾਈਵਰਾਂ ਨੂੰ ਵੱਡਾ ਝਟਕਾ ਲੱਗਿਆ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਪ੍ਰਸ਼ਾਸਨ ਦੇ ਵੱਲੋਂ ਪੰਜਾਬੀਆਂ ਦੇ ਉੱਪਰ ਸ਼ਿਕੰਜਾ ਕੱਸ ਦਿੱਤਾ ਗਿਆ। ਰੋਕ ਕੇ, ਘੇਰ ਘੇਰ ਕੇ ਔਨ ਰੋਡ ਉਹਨਾਂ ਦੀ ਜਿਹੜੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਟੈਸਟ ਕੀਤੇ ਜਾ ਰਹੇ ਨੇ। ਜੇਕਰ ਕੋਈ ਵੀ ਟੈਸਟ ਦੇ ਵਿੱਚ ਫੇਲ ਹੁੰਦਾ ਤੇ ਉਸ ਦਾ ਮੌਕੇ ਤੇ ਲਾਇਸੈਂਸ ਰੱਦ ਕੀਤਾ ਜਾਂਦਾ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਖਬਰ ਇਹ ਵੀ ਹੈ ਕਿ 7000 ਪੰਜਾਬੀ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਨੇ। ਜ਼ਿਕਰਯੋਗ ਇਹ ਵੀ ਆ ਕਿ 1.5 ਲੱਖ ਦੇ ਕਰੀਬ ਪੰਜਾਬੀ ਟਰੱਕ ਡਰਾਈਵਰ ਨੇ ਜਿਹੜੇ ਵੱਖ-ਵੱਖ ਤਰੀਕੇ ਦੀਆਂ ਇੰਡਸਟਰੀਆਂ ਦੇ ਵਿੱਚ ਅਮਰੀਕਾ ਦੇ ਵਿੱਚ ਟਰੱਕਿੰਗ ਦਾ ਕੰਮ ਕਰਦੇ ਨੇ। ਦਰਅਸਲ ਕੁਝ ਸਮਾਂ ਪਹਿਲਾਂ ਇੱਕ ਅਮਰੀਕਾ ਦੇ ਫਲੋਰੀਡਾ ਦੇ ਵਿੱਚ ਹਾਦਸਾ ਵਾਪਰਦਾ, ਜਿਸ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਹੁੰਦਾ, ਜਿਸ ਨੇ ਰੋਂਗ ਸਾਈਡ ਜਿਹੜਾ ਯੂ ਟਰਨ ਮਾਰਿਆ ਤੇ ਉਸ ਤੋਂ ਬਾਅਦ ਪਿੱਛੋਂ ਆ ਰਹੀ ਇੱਕ ਮਿੰਨੀ ਵੈਨ ਦੀ ਭਿਆਨਕ ਟੱਕਰ ਹੁੰਦੀ ਹੈ। ਤਿੰਨ ਲੋਕਾਂ ਦੀ ਮੌਕੇ ਤੇ ਜਾਨ ਚਲੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਪੰਜਾਬੀਆਂ ਨੂੰ ਕਿਸ ਤਰੀਕੇ ਟਾਰਗੇਟ ਦੇ ਉੱਪਰ ਲਿਆ ਜਾਂਦਾ, ਕਿਹਾ ਜਾਂਦਾ ਕਿ ਇੱਥੇ ਆ ਕੇ ਹਾਦਸੇ ਕਰਦੇ ਨੇ। ਤੇ ਉਸ ਤੋਂ ਕੁਝ ਸਮਾਂ ਲੰਘਦਾ ਕਿ ਗੱਲ ਠੰਡੀ ਪੈਂਦੀ ਹੈ ਕਿ ਇੱਕ ਹੋਰ ਹਾਦਸਾ ਵਾਪਰ ਜਾਂਦਾ। ਕੈਲੀਫੋਰਨੀਆ ਦੇ ਇੱਕ ਇਲਾਕੇ ਦੇ ਵਿੱਚ 21 ਸਾਲਾ ਜਸ਼ਨਪ੍ਰੀਤ ਸਿੰਘ ਦੇ ਨਾਲ ਵੱਡਾ ਹਾਦਸਾ ਵਾਪਰਦਾ, ਜਿਸ ਦੇ ਵਿੱਚ ਕਿ ਅਚਾਨਕ ਅੱਗੇ ਜਾਂਦੀ ਕਾਰ ਨੂੰ ਇੱਕ ਟਰਾਲੇ ਦੇ ਨਾਲ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਪੰਜਾਬੀਆਂ ਦੇ ਉੱਪਰ ਅਮਰੀਕਾ ਦੇ ਪ੍ਰਸ਼ਾਸਨ ਨੇ, ਟਰੰਪ ਸਰਕਾਰ ਨੇ ਸ਼ਿਕੰਜਾ ਕੱਸ ਦਿੱਤਾ। ਤੇ ਇਸੇ ਦੇ ਵਿਚਾਲੇ ਹੁਣ ਅਹਿਮ ਖਬਰ ਆ ਕਿ ਪੰਜਾਬੀ ਟਰੱਕ ਡਰਾਈਵਰਾਂ ਨੂੰ ਘੇਰ ਘੇਰ ਕੇ ਔਨ ਰੋਡ ਉਹਨਾਂ ਦੇ ਲਾਇਸੈਂਸ ਚੈੱਕ ਕੀਤੇ ਜਾਂਦੇ ਨੇ ਤੇ ਨਾਲ ਉਸ ਡਰਾਈਵਰੀ ਦੇ ਟੈਸਟ ਵੀ ਲਏ ਜਾਂਦੇ ਨੇ। ਜੇਕਰ ਡਰਾਈਵਿੰਗ ਟੈਸਟ ਦੇ ਵਿੱਚ ਫੇਲ ਹੋ ਜਾਂਦੇ ਨੇ ਤੇ ਮੌਕੇ ਤੇ ਲਾਇਸੈਂਸ ਰੱਦ ਕੀਤੇ ਜਾਂਦੇ ਨੇ। ਤੇ ਸੂਤਰਾਂ ਹਵਾਲੇ ਤੋਂ ਇਹ ਵੀ ਅਹਿਮ ਖਬਰ ਆ ਕਿ 7000 ਪੰਜਾਬੀ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਨੇ। ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿਹੜੇ ਡਰਾਈਵਿੰਗ ਦੇ ਟੈਸਟ ਲਏ ਜਾਂਦੇ ਨੇ, ਉਸ ਦੇ ਵਿੱਚ ਮੁੱਖ ਤੌਰ ਤੇ ਪਹਿਲਾਂ ਇੰਗਲਿਸ਼ ਸਪੀਕਿੰਗ ਦਾ ਟੈਸਟ ਲਿਆ ਜਾਂਦਾ, ਯਾਨੀ ਕਿ ਅੰਗਰੇਜ਼ੀ ਭਾਸ਼ਾ ਦੀ ਜਿਹੜੀ ਸਪੀਕਿੰਗ ਆ, ਬੋਲਚਾਲ ਦੀ ਅੰਗਰੇਜ਼ੀ ਭਾਸ਼ਾ ਦਾ ਟੈਸਟ ਲਿਆ ਜਾਂਦਾ, ਜਿਸ ਦੇ ਵਿੱਚ ਜੇਕਰ ਕੋਈ ਵੀ ਪੰਜਾਬੀ ਨੌਜਵਾਨ, ਪੰਜਾਬੀ ਟਰੱਕ ਡਰਾਈਵਰ ਉਸ ਦੇ ਵਿੱਚ ਫੇਲ ਸਾਬਤ ਹੁੰਦਾ, ਸਹੀ ਜਵਾਬ ਨਹੀਂ ਦਿੰਦਾ ਤੇ ਉਸ ਦਾ ਲਾਇਸੈਂਸ ਰੱਦ ਕਰ ਦਿੱਤਾ ਜਾਂਦਾ। ਤੇ ਨਾਲੇ ਜਿਹੜੇ ਉੱਥੋਂ ਦੇ ਟ੍ਰੈਫਿਕ ਨਿਯਮ ਨੇ, ਉੱਥੋਂ ਦੇ ਜਿਹੜੇ ਇਸ਼ਾਰੇ ਨੇ ਕਿ ਜਿਨ੍ਹਾਂ ਇਸ਼ਾਰਿਆਂ ਦੇ ਨਾਲ ਮੁੜਨਾ ਹੁੰਦਾ, ਕਿਤੇ ਹਾਰਨ ਨਹੀਂ ਵਜਾਉਣਾ, ਕਿੱਥੇ ਡਰਾਈਵਿੰਗ ਸਲੋ ਕਰਨੀ ਆ, ਕਿੱਥੇ ਤੇਜ਼ ਕਰਨੀ ਆ, ਜਿਹੜੇ ਸਾਰੇ ਸੜਕਾਂ ਦੇ ਉੱਪਰ ਇਸ਼ਾਰੇ ਲੱਗੇ ਹੁੰਦੇ ਨੇ, ਡਰਾਈਵਿੰਗ ਦੇ ਚਿੰਨ੍ਹ ਲੱਗੇ ਹੁੰਦੇ ਨੇ, ਉਹਨਾਂ ਦਾ ਵੀ ਟੈਸਟ ਲਿਆ ਜਾਂਦਾ, ਪਛਾਣ ਕਰਵਾਈ ਜਾਂਦੀ ਹੈ। ਜੇਕਰ ਉਹ ਪਛਾਣ ਕਰਨ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਗਲਤ ਸਾਬਤ ਹੁੰਦੇ ਨੇ ਤੇ ਫਿਰ ਉਹਨਾਂ ਦਾ ਲਾਇਸੈਂਸ ਵੀ ਰੱਦ ਕਰ ਦਿੱਤਾ ਜਾਂਦਾ। ਦਰਅਸਲ ਇਹ ਮਾਮਲਾ ਉੱਥੋਂ ਛਿੜਦਾ ਜਦੋਂ ਫਲੋਰੀਡਾ ਦੇ ਵਿੱਚ ਹਰਜਿੰਦਰ ਸਿੰਘ ਪੰਜਾਬੀ ਟਰੱਕ ਡਰਾਈਵਰ ਦੇ ਨਾਲ ਹਾਦਸਾ ਵਾਪਰਦਾ ਤੇ ਉਸ ਤੋਂ ਬਾਅਦ ਖਬਰ ਆਈ ਸੀ ਕਿ ਪੰਜਾਬੀ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੀ ਜਦੋਂ ਡਰਾਈਵਿੰਗ ਟੈਸਟ ਦੀ ਜਿਹੜੀ ਮੁੜ ਤੋਂ ਜਿਹੜੀ ਟੈਸਟਿੰਗ ਕੀਤੀ ਜਾਂਦੀ ਹੈ ਤੇ ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਅੰਗਰੇਜ਼ੀ ਦੇ ਸਵਾਲ ਨੇ ਜਿਹੜੇ, ਉਹਨਾਂ ਦੇ ਜਵਾਬ ਵੀ ਗਲਤ ਦੇ ਦਿੱਤੇ ਜਾਂਦੇ ਨੇ, ਟ੍ਰੈਫਿਕ ਚਿੰਨ੍ਹਾਂ ਨੂੰ ਜਿਹੜਾ ਸਹੀ ਤਰੀਕੇ ਨਹੀਂ ਪਛਾਣਿਆ ਜਾਂਦਾ, ਉਹਨਾਂ ਦੇ ਜਵਾਬ ਵੀ ਗਲਤ ਦਿੱਤੇ ਜਾਂਦੇ ਨੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਟੈਗ ਲਗਾ ਦਿੱਤਾ ਜਾਂਦਾ ਕਿ ਪੰਜਾਬੀਆਂ ਨੂੰ ਉੱਥੇ ਦੇ ਨਿਸ਼ਾਨ ਨਹੀਂ ਪਤਾ, ਅੰਗਰੇਜ਼ੀ ਭਾਸ਼ਾ ਦੇ ਬਾਰੇ ਜਾਣਕਾਰੀ ਨਹੀਂ, ਗਲਤ ਡਰਾਈਵਿੰਗ ਕਰਦੇ ਨੇ। ਇਸ ਤਰੀਕੇ ਦੇ ਬਹੁਤ ਸਾਰੇ ਜਿਹੜੇ ਨਸਲੀ ਜਿਹੜੇ ਵਿਵਾਦ ਨੂੰ ਲੈ ਕੇ, ਨਸਲੀਵਾਦ ਨੂੰ ਲੈ ਕੇ ਬਹੁਤ ਸਾਰੇ ਜਿਹੜੇ ਬਿਆਨ ਨੇ ਉਹ ਵੀ ਸਾਹਮਣੇ ਆਉਂਦੇ ਨੇ। ਲੋਕ ਉੱਥੇ ਜਿਹੜੇ ਅਜਿਹੇ ਟਾਰਗੇਟ ਕਰਦੇ ਨੇ। ਪਰ ਇਸ ਵਕਤ ਅਮਰੀਕਾ ਦੇ ਟਰੰਪ ਸਰਕਾਰ ਨੇ ਵੱਡਾ ਐਕਸ਼ਨ ਕਰ ਦਿੱਤਾ। ਖਬਰ ਆ ਰਹੀ ਆ ਸੂਤਰਾਂ ਹਵਾਲੇ ਤੋਂ ਕਿ 7000 ਪੰਜਾਬੀ ਟਰੱਕ ਡਰਾਈਵਰਾਂ ਦੇ ਲਾਇਸੈਂਸ ਰੱਦ ਕਰ ਦਿੱਤੇ ਗਏ ਨੇ। ਔਨ ਰੋਡ ਸੜਕਾਂ ਦੇ ਉੱਪਰ ਰੋਕ ਕੇ ਜਿਹੜੇ ਟਰਾਲੇ ਲੈ ਕੇ ਜਾਂਦੇ ਨੇ ਪੰਜਾਬੀ ਟਰੱਕ ਡਰਾਈਵਰ, ਉਹਨਾਂ ਦੀ ਜਾਂਚ ਪੜਤਾਲ ਕੀਤੀ ਜਾਂਦੀ ਆ। ਪਹਿਲਾਂ ਇੰਗਲਿਸ਼ ਸਪੀਕਿੰਗ ਦਾ, ਜਾਣੀ ਕਿ ਬੋਲਚਾਲ ਦੀ ਅੰਗਰੇਜ਼ੀ ਭਾਸ਼ਾ ਦਾ ਟੈਸਟ ਲਿਆ ਜਾਂਦਾ ਤੇ ਉਸ ਤੋਂ ਬਾਅਦ ਨਾਲੇ ਜੋ ਉੱਥੋਂ ਦੇ ਸੜਕਾਂ ਦੇ ਇਸ਼ਾਰੇ ਨੇ, ਟ੍ਰੈਫਿਕ ਚਿੰਨ੍ਹ ਨੇ, ਉਹਨਾਂ ਦੀ ਜਾਂਚ ਪੜਤਾਲ ਕਰਵਾਈ ਜਾਂਦੀ ਹੈ। ਜੇਕਰ ਉਹ ਪਛਾਣ ਕਰਨ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਫੇਲ ਸਾਬਤ ਹੋ ਜਾਂਦੇ ਨੇ ਤੇ ਨਾਲ ਦੀ ਨਾਲ ਲਾਇਸੈਂਸ ਰੱਦ ਕਰ ਦਿੱਤੇ ਜਾਂਦੇ ਨੇ। ਜਾਣੀ ਕਿ ਜਿਹੜੇ 1.5 ਲੱਖ ਦੇ ਕਰੀਬ ਦੱਸਿਆ ਜਾ ਰਿਹਾ ਕਿ ਪੰਜਾਬੀ ਟਰੱਕ ਡਰਾਈਵਰ ਅਮਰੀਕਾ ਦੇ ਵਿੱਚ ਨੇ, ਉਹਨਾਂ ਨੂੰ ਇਸ ਵਕਤ ਵੱਡਾ ਝਟਕਾ ਲੱਗਿਆ। ਔਨ ਰੋਡ ਰੋਕ ਕੇ ਉਹਨਾਂ ਦੇ ਜਿਹੜੇ ਜਾਂਚ ਪੜਤਾਲ ਕੀਤੀ ਜਾਂਦੀ ਆ, ਲਾਇਸੈਂਸ ਰੱਦ ਕੀਤੇ ਜਾ ਰਹੇ ਨੇ।